ਬਹੁਤ ਨਿੱਕੀ ਉਮਰ ਦੀ ਕੁੜੀ ਨੇ ਪੰਜਾਬ ਪੁਲਿਸ ਦੇ ਕਿਸੇ ਵਲੰਟੀਅਰ ਨੂੰ ਕਿਹਾ ਕਿ ਮੇਰੀ ਬਾਂਹ ਛੱਡ, ਉਹ ਵੀ ਅੱਜ ਕੱਲ੍ਹ ਬਹੁਤ ਹਾਈਲਾਈਟ ਆ।
ਉਹ ਹਾਈਲਾਈਟ ਆ। ਉਹ ਫੇਰ ਉੱਥੇ ਹੀ ਸਮਾਜ ਤੇ ਸਵਾਲ ਆ ਗਿਆ ਨਾ ਕਿ ਤੁਸੀਂ ਇਹ ਕਹਦੇ ਹੋ ਠੀਕ ਆ, ਉਹ ਕੁੜੀ ਚਲੋ ਡਰੀ ਨਹੀਂ, ਪਰ ਉਹਦਾ ਇੱਕ ਵੱਖਰਾ ਵਿਸ਼ਾ ਵੀ ਸੀ ਉੱਥੇ, ਉਹ ਕੁੜੀ ਪੁਲਿਸ ਨੂੰ ਕਿਸੇ ਹੋਰ ਤਰੀਕੇ ਨਾਲ ਹੈਂਡਲ ਵੀ ਕਰ ਸਕਦੀ ਸੀ। ਹੁਣ ਇੱਕ ਕੁੜੀ ਨੇ ਪੁਲਿਸ ਵਾਲਿਆਂ ਨੂੰ ਇਹ ਕਹਿਤਾ, ਉਹ ਵੀ ਆਪਣੀ ਯੂਨੀਵਰਸਿਟੀ ਦੇ ਗੇਟ ਤੇ, ਕਿ ਬਾਂਹ ਛੱਡ ਨਹੀਂ ਤਾਂ ਹਿਸਾਬ ਲਾ ਲਈ, ਮੈਂ ਤੈਨੂੰ ਦੇਖ ਲੂੰ। ਅਸੀਂ ਉਸ ਕੁੜੀ ਨੂੰ ਇੱਕ ਬਹੁਤ ਵੱਡਾ ਪ੍ਰਚਾਰਿਆ ਸੀ।
ਮਾਈ ਭਾਗੋ ਦਾ
ਦਲਜੀਤ ਨੇ ਵੀ ਕੀਤਾ ਤੇ ਮਾਨ ਸਾਹਿਬ ਉਹਨਾਂ ਨੇ, ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਮਾਈ ਭਾਗੋ ਦਾ ਪੁਰਸਕਾਰ ਵੀ ਦੇਤਾ ਸਿਰਫ ਇੱਕ ਬਾਂਹ ਛੱਡ ਕਹਿਣ ਦੇ ਨਾਲ। ਬਈ ਕੁਲਵਿੰਦਰ ਕੌਰ ਕਿੱਥੇ ਗਈ CISF ਵਾਲੀ, ਜਿਹਨੇ ਮੋਹਾਲੀ ਏਅਰਪੋਰਟ ਦੇ ਉੱਤੇ ਕੰਗਣਾ ਰਣੌਤ ਦੇ ਜਿਹਨੇ ਥੱਪੜ ਤੱਕ ਮਾਰਤਾ ਸੀ?
ਬਿਲਕੁਲ ਬਿਲਕੁਲ।
ਤੇ ਕੁਲਵਿੰਦਰ ਕੌਰ ਨੂੰ ਕਿਉਂ ਨਹੀਂ ਤੁਸੀਂ ਦੇ ਸਕੇ ਮਾਈ ਭਾਗੋ ਵਾਲਾ?
ਬਿਲਕੁਲ।
ਹੁਣ ਇੱਥੇ ਹਿਸਾਬ ਲਾਵੇ ਲੋਕ ਵੀ, ਹਿਸਾਬ ਲਾਉਣ ਵੀ ਕਿਹਦੀ ਜ਼ਰੂਰਤ ਜ਼ਿਆਦਾ ਵੱਡੀ ਸੀ, ਕੁਲਵਿੰਦਰ ਕੌਰ ਦੀ ਜਾਂ ਇਸ ਧੀ ਦੀ।